Ola Uber ਦਾ ਡਰਾਈਵਰ ਨਾ ਭੰਬੀਰੀ ਬਣਿਆ ਹੁੰਦਾ ਦੇਖਣਾ, ਪੂਰਾ ਪ੍ਰੂਫ ਦਊਂਗਾ, ਲਾਈਵ ਪ੍ਰੂਫ, ਸੀਸੀਟੀਵੀ ਪ੍ਰੂਫ ਵੀ ਦਊਂਗਾ, ਵਿੱਚ ਹੀ ਵਿੱਚ ਹੀ ਸਕਰੀਨ ਰਿਕਾਰਡਿੰਗ ਪ੍ਰੂਫ ਵੀ ਦਊਂਗਾ। ਹੁਣ ਤਾਂ ਭੰਬੀਰੀ ਬਣਨ ਲੱਗ ਗਏ। ਤੁਹਾਡੇ ਸਭ ਦੇ ਸਾਥ ਨਾਲ Running Wheel channel ਦਾ ਨਾਮ ਸੁਣਦੇ ਸਾਰ Ola Uber ਵਾਲੇ ਬਹੁਤ ਸਿੱਧੇ ਹੋ ਗਏ ਨੇ। ਜਿਨ੍ਹਾਂ ਨੇ ਮੇਰੀ ਵੀਡੀਓ ਦੇਖ ਲਈ, ਉਹ ਤਾਂ ਹੁਣ ਲੋਕੇਸ਼ਨ ਪੁੱਛਣੀ ਹੀ ਬੰਦ ਕਰ ਗਏ ਨੇ। ਪੰਦਰਾਂ ਮਿੰਟ ਨਾ ਇੱਕੋ ਜਗ੍ਹਾ ਖੜਾ ਰਿਹਾ। ਜਦ ਮੈਸੇਜ ਪਾਇਆ ਨਾ ਮੈਂ Running Wheel ਤੋਂ ਬੋਲਦਾ, ਤੇਰੀ ਵੀਡੀਓ ਬਣਾਉਂਗਾ, ਤਾਂ ਮੈਂ ਕਹਿੰਦਾ ਮਿੰਟ ਦੋ ਨਹੀਂ ਲੱਗੇ ਮੇਰੇ ਘਰੇ ਪਹੁੰਚਣ ਨੂੰ। ਹੁਣ ਤੁਸੀਂ ਆਪ ਦੇਖ ਲਓ, ਆ ਮੈਂ ਅੱਠ ਵੱਜ ਕੇ ਇੱਕੀ ਵੀਹ ਮਿੰਟ ਉਹਦੇ 'ਚ ਮੈਸੇਜ ਆ ਗਿਆ ਕਿ ਵਿਦਇਨ ਛੇ ਮਿੰਟ ਪਿਕਅਪ ਕਰਨ ਲਈ ਤੁਹਾਡੇ ਕੋਲੇ ਡਰਾਈਵਰ ਪਹੁੰਚ ਰਿਹਾ, ਰਾਈਡ ਲੈ ਕੇ ਪਹੁੰਚ ਰਿਹਾ ਬੰਦਾ ਮੋਟਰਸਾਈਕਲ ਲੈ ਕੇ। ਤੇ ਮੈਂ ਵੇਟ ਕੀਤੀ ਦੋ ਕੁ ਮਿੰਟ, ਦੇਖਿਆ ਨਾ ਉਹ ਬਾਈਕ ਦੇਖੋ ਉੱਥੋਂ ਹਿੱਲਦੀ ਨਹੀਂ ਪਈ ਹੈਗੀ। ਸਵਾ ਕੁ ਕਿਲੋਮੀਟਰ ਤੋਂ ਮੇਰੇ ਖੜਾ ਸੀ ਜਿਹਨੇ ਰਾਈਡ ਮੇਰੀ ਐਕਸੈਪਟ ਕੀਤੀ। ਐਕਸੈਪਟ ਕਰਨ ਤੋਂ ਬਾਅਦ ਮੈਂ ਉਹਨੂੰ ਦੋ ਮਿੰਟ ਵੇਟ ਕਰਨ ਤੋਂ ਬਾਅਦ ਨਾ ਆ ਦੇਖੋ ਮੈਂ ਅੱਠ ਤੇਈ ਤੇ ਉਹਨੂੰ ਮੈਸੇਜ ਪਾਇਆ ਕਿ I am here. ਉਹਨੇ ਮੇਰਾ ਮੈਸੇਜ ਰੀਡ ਕੀਤਾ, ਕੋਈ ਰਿਪਲਾਈ ਨਹੀਂ ਕੀਤਾ। ਮੈਂ ਫੇਰ ਕੀ ਕੀਤਾ, ਮੈਂ ਫੇਰ ਉਹਨੂੰ ਚੈੱਕ ਕਰੀ ਗਿਆ ਵੀ ਚਲੋ ਹੁਣ ਆਉਂਦਾ ਹੁਣ ਆਉਂਦਾ, ਪਰ ਜਿਹੜਾ ਛੇ ਮਿੰਟ ਦੇ ਵਿੱਚ ਉਹਨੇ ਸਵਾ ਕਿਲੋਮੀਟਰ ਤੋਂ ਆ ਕੇ ਮੈਨੂੰ ਚੱਕਣਾ ਸੀਗਾ ਮਦਰ ਲਈ ਰਾਈਡ ਬੁੱਕ, ਉਹ ਪੰਦਰਾਂ ਮਿੰਟ ਤੱਕ ਉੱਥੇ ਬਾਈਕ ਖੜੀ ਕਰਕੇ ਖੜਾ ਰਿਹਾ ਵੀ ਉਹਨੂੰ ਸ਼ਾਇਦ ਐ ਹੋਊਗਾ ਵੀ ਮੈਨੂੰ ਕੋਈ ਹੋਰ ਰਾਈਡ ਦਸ ਵੀਹ ਰੁਪਏ ਮਹਿੰਗੀ ਪੈ ਜਾਊਗੀ, ਇਹ ਬੰਦਾ ਆਪ ਹੀ ਕੈਂਸਲ ਕਰ ਦੂਗਾ, ਇਹਨੂੰ ਕੈਂਸਲੇਸ਼ਨ ਚਾਰਜੇਸ ਪੈ ਜਾਊਗਾ, ਜਾਂ ਜੋ ਵੀ ਉਹਦੇ ਮਨ 'ਚ ਹੋਵੇ, ਜੋ ਅੱਜ ਕੱਲ੍ਹ ਇਹ ਬਦਮਾਸ਼ੀਆਂ ਕਰ ਰਹੇ ਆ। ਅੱਠ ਬਾਈ ਦੀ ਇੱਕੀ ਬਾਈ ਦੀ ਬੁੱਕ ਕੀਤੀ ਹੋਈ ਰਾਈਡ ਆ, ਇਹ ਬੰਦਾ ਇੱਕ ਪੁਆਇੰਟ ਵੀ ਇੱਧਰ ਤੋਂ ਉੱਧਰ ਖਸਕ ਨਹੀਂ ਰਿਹਾ ਹੈਗਾ। ਜਦੋਂ ਆਪਾਂ ਮੈਸੇਜ ਕਰਦੇ ਆ ਇਹ ਸੀਨ ਕਰੀ ਜਾ ਰਿਹਾ ਵਾ। ਜਿਵੇਂ ਹੀ Running Wheel ਦਾ ਨਾਮ ਲਊਂਗਾ ਨਾ, ਇਹਨੇ ਖੁਦ ਰਨਿੰਗ ਹੋ ਲੈਣਾ, ਦੇਖੀ ਚੱਲਿਓ। ਫਿਰ ਮੈਂ ਇਹਨੂੰ ਕਿਹਾ ਬਾਈ ਜੇ ਨਹੀਂ ਆਉਣਾ ਨਾ ਤਾਂ ਕੋਈ ਦਿੱਕਤ ਨਹੀਂ ਹੈਗੀ, ਇਹ ਵੀ ਲਿਖਤਾ ਇਹਨੂੰ। ਇਹ ਦੇਖੋ ਸਾਰੇ ਰੀਡ ਕਰ ਰਿਹਾ ਨਾਲ ਦੀ ਨਾਲ, ਦੇਖੋ ਬਾਈ ਜੇ ਨਹੀਂ ਆਉਣਾ ਰੀਡ ਹੋ ਗਿਆ, ਦੂਜਾ ਮੈਸੇਜ ਤਾਂ ਕੋਈ ਦਿੱਕਤ ਨਹੀਂ, ਉਹ ਡਿਲੀਵਰਡ ਹੋ ਗਿਆ, ਉਹ ਵੀ ਰੀਡ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਇਹਨੂੰ ਮੈਸੇਜ ਪਾਇਆ, ਮੈਸੇਜ ਪਾਇਆ ਮੈਂ ਕਿਹਾ ਬਾਈ ਸਕੂਟੀ ਤਾਂ ਹਿਲਾ ਲਾ ਯਾਰ ਵੀਰੇ, ਇੱਕੋ ਲੋਕੇਸ਼ਨ ਤੇ ਆ, ਤੇ ਉਹ ਵੀ ਇਹਨੇ ਮੈਸੇਜ ਮੇਰਾ ਰੀਡ ਕਰ ਲਿਆ। ਫਿਰ ਮੈਂ ਇਹਨੂੰ ਮੈਸੇਜ ਪਾਇਆ ਦਸ ਮਿੰਟ ਹੋ ਗਏ ਯਾਰ ਬੁਕਿੰਗ ਨੂੰ, ਜਦ ਕਿ ਛੇ ਮਿੰਟ ਦੀ ਯਾਰ ਪਿਕਅਪ ਟਾਈਮ ਉੱਪਰ ਹੀ ਦੇਖ ਲਓ ਤੁਹਾਡੇ ਸਾਹਮਣੇ ਪੰਜ ਮਿੰਟ ਦਾ ਸ਼ੋਅ ਕਰ ਰਿਹਾ ਸੀਗਾ। ਮੈਂ ਮੈਂ ਕਿਹਾ ਯਾਰ ਜਾਂ ਤਾਂ ਯਾਰ ਤੈਨੂੰ ਐਕਸੈਪਟ ਹੀ ਨਹੀਂ ਕਰਨੀ ਚਾਹੀਦੀ ਸੀਗੀ, ਇਹ ਰੀਡ ਕਰੀ ਜਾ ਰਿਹਾ ਸੀ। ਮੈਂ ਕਿਹਾ ਦਸ ਮਿੰਟ ਹੋ ਗਏ ਯਾਰ ਬੁਕਿੰਗ ਪਾਏ ਨੂੰ, ਇਹਨੇ ਜਦੋਂ ਰੀਡ ਕੀਤੇ ਡਿਲੀਵਰ ਕੀਤੇ, ਮੈਂ ਇਹ ਵੀ ਲਿਖਤਾ, ਮੈਂ ਕਿਹਾ ਯਾਰ ਯਾਰ ਤੈਨੂੰ ਐਕਸੈਪਟ ਵੀ ਨਹੀਂ ਕਰਨੀ ਚਾਹੀਦੀ ਸੀਗੀ। ਫਿਰ ਮੈਂ ਮੈਸੇਜ ਪਾਇਆ ਯਾਰ ਕਿਸੇ ਨੇ ਕੋਈ ਅਰਜੈਂਟ ਕੰਮ ਜਾਣਾ ਹੁੰਦਾ ਵਾ, ਇਹ ਸਾਰੇ ਮੈਸੇਜ ਮੇਰੇ ਰੀਡ ਕਰੀ ਗਿਆ ਵਾ। ਰੀਡ ਕਰਨ ਤੋਂ ਬਾਅਦ ਫਿਰ ਮੈਂ ਇਹਨੂੰ ਇੱਕ ਮੈਸੇਜ ਲਿਖਿਆ, ਮੈਂ ਕਿਹਾ ਵੀਰੇ ਯਾਰ ਜੇ ਨਹੀਂ ਜਾਣਾ ਹੁੰਦਾ ਨਾ ਤਾਂ ਐਕਸੈਪਟ ਨਾ ਕਰਿਆ ਕਰੋ ਪਲੀਜ਼। ਪਤਾ ਕੀ ਹੈ ਯਾਰ, ਆਪਾਂ ਨੂੰ ਕਈ ਵਾਰੀ ਬਹੁਤ ਅਰਜੈਂਟ ਕੰਮ ਹੁੰਦਾ ਹੈ, ਵਿੱਚ ਤਾਂ ਕਈ ਜੱਬੜੀਆਂ ਮਾਰਦੇ ਆ ਕਮੈਂਟ ਦੇ ਵੀ ਆਪਦੀ ਗੱਡੀ ਲੈ ਜਾਇਆ ਕਰੋ। ਹੁਣ ਜੇ ਜੇ ਕਿਸੇ ਨੇ ਫਲਾਈਟ ਫੜਨੀ ਆ, ਟ੍ਰੇਨ ਫੜਨੀ ਆ, ਆਪਦੀ ਗੱਡੀ ਥੋੜ੍ਹੀ ਲੈ ਕੇ ਜਾਊਗਾ। ਤੁਸੀਂ ਗੱਡੀ ਲਾਓ ਹੀ ਨਾ, ਤਸੱਲੀ ਤਾਂ ਰਹੂਗੀ ਵੀ ਯਾਰ ਕੋਈ ਐਪ ਨਹੀਂ ਚੱਲਦੀ ਹੈਗੀ, ਆਪਦਾ ਬੰਦੋਬਸਤ ਕਰਨਾ। ਜਿਹੜੇ ਕਹਿੰਦੇ ਆ ਨਾ ਵੀ ਕੀ ਕਹਿੰਦੇ ਨੇ ਕਸਟਮਰ ਜਿਹੜੇ ਨੇ ਵੀ ਉਹ ਦੋ ਦੋ ਬੁੱਕ ਕਰ ਲੈਂਦੇ ਆ ਰਾਈਡਾਂ, ਜਿਹੜੀ ਪਹਿਲਾਂ ਆ ਜਾਂਦੀ ਆ ਤੇ ਦੂਜੀ ਕੈਂਸਲ ਮਾਰ ਦਿੰਦੇ ਆ। ਤਾਂ ਵੀਰੇ ਮੈਨੂੰ ਜਿੱਥੇ ਤੱਕ ਪਤਾ ਨਾ Uber ਵਾਲੇ ਚਾਲੀ ਰੁਪਏ ਲਾ ਦਿੰਦੇ ਨੇ ਉਹਦੇ ਤੇ ਕਸਟਮਰ ਨੂੰ, ਤੇ ਕਸਟਮਰ ਦਾ ਵੀ ਆਈਡੀ ਬਲੌਕ ਕਰ ਦਿੰਦੇ ਆ। ਹੁਣ ਇਹਨੂੰ ਹੀ ਦੇਖ ਲਓ, ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਮਜਬੂਰਨ ਤੇਰੀ ਮੈਨੂੰ ਆਈਡੀ ਤੇਰਾ ਨਾ ਆਹ ਰਾਈਡ ਕੈਂਸਲ ਕਰਨੀ ਪੈਣੀ ਆ ਤੇ ਦੂਜੀ ਕਰਨੀ ਪੈਣੀ ਆ। ਪਰ ਇਹਦਾ ਮੈਸੇਜ ਆ ਗਿਆ ਸੀ ਵੀ ਪਹੁੰਚ ਗਿਆ ਲੋਕੇਸ਼ਨ ਤੇ। ਲੋਕੇਸ਼ਨ ਤੇ ਪਹੁੰਚਣ ਦੀ ਇਹਨੇ ਗੱਲ ਕੀਤੀ ਹੈ। ਮੈਂ ਕਿਹਾ ਯਾਰ ਲੋਕੇਸ਼ਨ ਤੇ ਮੈਂ ਇਹਦੀ ਫੇਰ ਦੇਖਿਆ ਉੱਥੇ ਹੀ ਖੜਾ ਵਾ। ਫਿਰ ਮੈਂ ਇਹਨੂੰ ਮੈਸੇਜ 'ਚ ਕਿਹਾ, ਮੈਂ ਕਿਹਾ ਵੀਰੇ ਦਿਸ ਨਹੀਂ ਰਹੀ ਯਾਰ।
ਕਿਉਂਕਿ ਮੈਂ ਘਰ ਦਾ ਸੀਸੀਟੀਵੀ ਦੇਖਿਆ, ਮੰਮੀ ਬਾਹਰ ਖੜੇ ਨੇ ਤੇ ਉੱਥੇ ਕੋਈ ਵੀ ਨਹੀਂ ਹੈਗਾ। ਫਿਰ ਮੈਂ ਇਹਦੀ ਸਿੱਧੀ ਲੋਕੇਸ਼ਨ ਦੇਖੀ, ਮੈਂ ਕਿਹਾ ਸ਼ੁਕਰ ਹੈ ਚੱਲ ਪਿਆ। ਹੁਣ ਦੇਖੋ ਕਿੰਨੀ ਸਪੀਡ ਤੇ ਇਹ ਚੱਲ ਰਿਹਾ ਵਾ। ਤੇ ਇਹੀ ਤੂੰ ਪਹਿਲਾਂ ਚੱਲ ਲੈਂਦਾ ਯਾਰ, ਆਪਾਂ ਖੜੇ ਪਏ ਆ, ਜੇ ਤੇਰੇ ਨਾਲ ਇੰਨੀ ਚੈਟ ਨਾ ਕਰਦੇ, ਇੰਨੀ ਗੱਲ ਨਾ ਕਰਦੇ। ਸਗੋਂ ਮੇਰੇ ਮਾਤਾ ਜੀ ਬਾਹਰ ਖੜ ਕੇ ਵੇਟ ਕਰ ਰਹੇ ਨੇ ਤੇ ਉੱਥੇ ਦੇਖ ਲਓ ਆਂਟੀ ਵੀ ਆ ਕੇ ਕਹਿ ਰਹੇ ਨੇ ਜਿਹੜੇ ਨੇ, ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਮੈਂ ਨਾ ਰਾਈਡ ਬੁੱਕ ਕੀਤੀ, ਆਇਆ ਨਹੀਂ। ਕਹਿੰਦੇ ਦੇਖ ਲਓ ਕਿਤੇ ਕੈਂਸਲ ਨਾ ਕਰ ਦਿੱਤੀ ਹੋਵੇ। ਹਰ ਬੰਦੇ ਦੀ ਜ਼ੁਬਾਨ ਤੇ ਆ ਵੀ ਇਹ ਕੈਂਸਲ ਕਰ ਦਿੰਦੇ ਨੇ। ਹੁਣ ਤੁਹਾਡੇ ਸਾਹਮਣੇ ਦੇਖ ਲਓ ਆਹ ਆਂਟੀ ਕੀ ਬੋਲ ਰਹੇ ਨੇ ਆ ਕੇ।
ਦੇਖ ਲਓ, ਕੈਂਸਲ ਨਾ ਹੋਈ ਹੋਵੇ ਨਾ।
ਹੁਣ ਆ ਗਿਆ ਵੀਰਾ ਆਪਣਾ, ਹੁਣ ਆਇਆ ਹੈ। ਇਹਨੇ ਆਉਣਾ ਨਹੀਂ ਸੀ, ਇਹਨੇ ਦੂਜੀ ਰਾਈਡ ਬੁੱਕ ਕਰ ਲੈਣੀ ਸੀ। ਇਹਨੂੰ ਵੀ ਪੰਦਰਾਂ ਮਿੰਟ ਤੋਂ ਮੇ ਬੀ ਬੁਕਿੰਗ ਨਾ ਨਵੀਂ ਮਿਲੀ ਹੋਵੇ ਤਾਂ ਸੋਚਿਆ ਹੋਵੇ ਯਾਰ ਹੁਣ ਕੈਂਸਲ ਕਰਨ ਤੋਂ ਵੀ ਜਾਊਂਗਾ, ਇਦੋਂ ਵਧੀਆ ਛੱਡ ਹੀ ਆਉਂਦੇ ਆ। ਤਾਂ ਦੋਸਤੋ, ਤੁਹਾਡੀ ਜੇ ਕੋਈ ਰਾਈਡ ਕੈਂਸਲ ਕਰੇ, ਸਾਨੂੰ ਭੇਜੋ ਵੀਡੀਓ ਬਣਾ ਕੇ, ਆਪਾਂ ਸ਼ੇਅਰ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਤੱਕ ਪਹੁੰਚੇ ਤੇ ਇਹ ਕੈਂਸਲ ਨਾ।